ਹੈਲੋ, ਹਾਂਜੀ।
ਹੋਰ ਸੁਣਾਓ ਮਾਮਾ ਜੀ, ਕੀ ਹਾਲ ਆ?
ਵਧੀਆ, ਵਧੀਆ ਜੀ, ਵਧੀਆ।
ਹੋਰ ਸਿਹਤਾਂ ਤਬੀਅਤਾਂ ਠੀਕ ਨੇ?
ਹਾਂਜੀ, ਹਾਂਜੀ, ਤੁਸੀਂ ਸੁਣਾਓ?
ਲੱਗ ਗਿਆ ਪਤਾ ਭਲਾ ਕਿਹੜਾ ਭਣੇਵਾਂ ਬੋਲਦਾ?
ਯਾਰ, ਬਾਹਰ ਚਲੇ ਗਏ ਸਾਰੇ ਹੁਣ, ਦੱਸ ਕਮਾਲ ਹੋ ਗਈ ਐ।
ਲੈ ਯਾਰ ਮਾਮਾ, ਆਪਣੇ ਤੇ ਚਾਹਤ ਹੁੰਦੀ ਤਾਂ ਬੰਦਾ ਪਹਾੜਾਂ ਚੋਂ ਨੰਬਰ ਕੱਢ ਲੂ ਆਪਣਿਆਂ ਦਾ, ਤੁਹਾਡੇ ਗੱਲਾਂ ਮੂੰਹ ਤੇ ਨਹੀਂ ਪੈਂਦੀਆਂ ਹੁਣ। ਜਮਾਂ ਈ ਭੁਲਾ ਤਾ ਆਪਣੇ ਪੁੱਤ ਨੂੰ।
ਅੱਛਾ, ਨਹੀਂ ਯਾਰ।
ਹੋਰ ਕੰਮ ਕਾਰ ਕਿਵੇਂ ਆ?
ਕੰਮ ਕਾਰ ਵਧੀਆ ਰਾਜੇ, ਠੀਕ ਠਾਕ।
ਚਲੋ ਵਧੀਆ। ਦੇਖ ਲਾ ਕਿਹੜਾ ਭਾਂਜਾ ਗੱਲ ਕਰਦਾ।
ਤੇ ਆਪੇ ਹੀ ਦੱਸ ਦੇ।
ਲੈ ਜੇ ਯਾਰ ਮਾਮਾ, ਅੱਜ ਮੈਂ ਆਪਣੇ ਦੱਸਾਂ ਤੈਨੂੰ, ਫਿਰ ਫਾਇਦਾ ਮੈਨੂੰ ਕਾਲ ਕਰਨ ਦਾ। ਅੱਜ ਮੈਂ ਤੁਹਾਡੇ ਮੂੰਹੋਂ ਪੁੱਛਣਾ ਕਿ ਆਪਣੇ ਭਣੇਵੇਂ ਨੂੰ ਕਿੰਨਾ ਤੂੰ ਪਿਆਰ ਨਾਲ ਰੱਖਦਾ ਏਂ। ਅੱਜ ਹੀ ਪਤਾ ਲੱਗਣਾ ਆਪਣਿਆਂ ਦਾ।
ਪਾਰਸ ਬੋਲਦਾ ਐਂ?
ਬੜੀ ਉਜਾੜ ਕੱਢੀ ਯਾਰ ਮਾਮਾ।
ਅੱਛਾ।
ਹੋਰ ਕਿੱਦਾਂ, ਕੀ ਹਾਲ ਆ?
ਠੀਕ ਹੈ, ਠੀਕ ਹੈ।
ਪਾਰਸ ਹੀ ਬੋਲਦਾ?
ਹੈਂ?
ਕਿੱਦਾਂ, ਲੱਗ ਗਿਆ ਪਤਾ ਹੁਣ? ਪਤਾ ਲੱਗ ਗਿਆ ਨਾ?
ਹਾਂ, ਹਾਂ, ਹਾਂ।
ਮੈਂ ਕਿਹਾ ਪਤਾ ਨਹੀਂ ਕਿੱਥੇ ਭੁੱਲ ਭੱਲ ਗਏ ਹੋਣੇ ਆਪਣੇ ਭਣੇਵੇਂ ਨੂੰ, ਕਿੱਥੇ ਇਹਨਾਂ ਨੇ ਯਾਦ ਕਰਨਾ ਪੁੱਤ ਨੂੰ। ਅੱਜ ਮੈਂ ਕਿਹਾ ਮੈਂ ਹੀ ਕਾਲ ਲਾ ਲਾਂ ਮਾਮੇ ਨੂੰ।
ਅੱਛਾ।
ਹੋਰ ਮਾਮਾ?
ਵਧੀਆ, ਵਧੀਆ ਰਾਜੇ, ਵਧੀਆ।
ਹੋਰ ਕੰਮ ਕਾਰ?
ਤੇਰੇ ਡੈਡੀ ਦਾ ਕੀ ਹਾਲ ਏ? ਪਾਪਾ ਤੇਰੇ ਦਾ ਕੀ ਹਾਲ ਏ?
ਡੈਡੀ ਵੀ ਠੀਕ, ਬਸ ਉਹ ਵੀ ਠੀਕ ਠਾਕ ਆ ਮਾਮਾ ਜੀ।
ਅੱਛਾ, ਅੱਛਾ।
ਹੋਰ ਮਾਮਾ?
ਬਸ ਵਧੀਆ ਰਾਜੇ, ਵਧੀਆ। ਤੂੰ ਸੁਣਾ, ਠੀਕ ਚੱਲ ਰਿਹਾ ਤੇਰਾ?
ਹਾਂਜੀ, ਹਾਂਜੀ, ਠੀਕ ਠਾਕ ਮਾਮਾ ਜੀ। ਹੋਰ ਮੌਸਮ ਦੀ ਸੁਣਾਓ ਇੱਥੇ?
ਮੌਸਮ ਤੇ ਇੱਥੇ ਬਹੁਤ ਠੰਡ ਆ ਯਾਰ, ਕਹਿਣਾ ਕੀ ਬਣ ਜਾ।
ਠੰਡ ਦੀ। ਇੱਥੇ ਵੀ ਮਾਮਾ ਜੀ, ਹੁਣ ਇੱਥੇ ਠੰਡ ਬਥੇਰੀ ਪੈਂਦੀ ਪਈ ਆ, ਹੁਣ ਇੱਥੇ ਤਾਂ। ਹੋਰ ਮਾਮਾ ਜੀ ਸੁਣਾਓ ਪੁੱਤ।
ਆਵਾਜ਼ ਕੱਟ ਰਹੀ ਤੇਰੀ ਰਾਜੇ।
ਹਾਂਜੀ, ਹਾਂਜੀ, ਮੈਂ ਕਿਹਾ ਜੀ ਕੋਈ ਪੁੱਤ ਦੇ ਲੈ ਸੇਵਾ, ਕਿਸੇ ਚੀਜ਼ ਦੀ ਟੈਨਸ਼ਨ, ਕੋਈ ਪ੍ਰੋਬਲਮ?
ਨਹੀਂ, ਨਹੀਂ, ਟੈਨਸ਼ਨ ਕਾਹਦੀ, ਬਾਬੇ ਨਾਨਕ ਦੀ ਕਿਰਪਾ ਬਸ ਤੁਹਾਡਾ, ਤੁਸੀਂ ਯਾਦ ਕਰ ਲਿਆ।
ਮਾਮਾ ਜੀ, ਪੁੱਤਾਂ ਦੇ ਕੋਈ ਚੰਗੀ ਕੋਈ ਚੀਜ਼ ਨਹੀਂ ਹੁੰਦੀ। ਜੋ ਪੁੱਤ ਨੂੰ ਹੁਕਮ ਲਾ, ਤੈਨੂੰ ਕਿਹੜੀ ਸ਼ੈ ਦੀ ਟੈਨਸ਼ਨ ਆ? ਪੁੱਤ ਤੇਰਾ ਲਾਜ਼ਮੀ ਭੇਜੂ, ਘਬਰਾਣ ਦੀ ਟੈਨਸ਼ਨ ਨਾ ਲੈ ਮਾਮਾ ਤੂੰ ਮੇਰੇ ਹੁੰਦੇ।
ਅੱਛਾ, ਅੱਛਾ, ਅੱਛਾ।
ਹਾਂ।
ਚਲੋ, ਜੋ ਤੇਰੀ ਖੁਸ਼ੀ ਹੈ, ਕੋਈ ਗੱਲ ਨਹੀਂ। ਤੁਸੀਂ ਛੋਟੇ ਜੇ ਬਾਹਰ ਬੈਠੇ ਜੇ, ਹਾਂ। ਖੁਸ਼ੀ ਹੁੰਦੀ ਬੰਦੇ ਦੀ ਆਪਣੀ ਆਪਣੀ।
ਹਾਂ, ਤੇ ਮਾਮਾ ਜੀ ਨਾ ਫੋਨ ਮੈਂ ਤੁਹਾਨੂੰ ਏਦਾਂ ਕੀਤਾ, ਇੱਕ ਤੁਹਾਡੇ ਨਾਲ ਜ਼ਰੂਰੀ ਗੱਲ ਆ ਤੇ ਬੰਦਾ ਗੱਲ ਉਸੇ ਅੱਗੇ ਸ਼ੇਅਰ ਕਰੇ ਜਿਹਦੇ ਨੂੰ ਬੰਦੇ ਦੇ ਆਪਣੇ ਬੰਦੇ ਤੇ ਭਰੋਸਾ ਹੋਣਾ ਚਾਹੀਦਾ, ਠੀਕ ਹੈ ਨਾ ਮਾਮਾ?
ਹਾਂ, ਬਿਲਕੁਲ, ਗੱਲ ਤਾਂ ਬਣਦੀ ਤਾਂ ਹੀ ਹੈ ਨਾ ਜੀ।
ਦੇਖੋ ਮਾਮਾ ਜੀ, ਦੱਸਾਂ ਗੱਲ ਕੀ ਹੈ, ਹੁਣ ਇੱਥੇ ਮੇਰੇ ਯਾਰ ਦੋਸਤ ਹੀ ਬਥੇਰੇ ਨੇ, ਸੱਜਣ ਮਿੱਤਰ ਬਥੇਰੇ, ਮੈਂ ਉਹਨਾਂ ਅੱਗੇ ਗੱਲ ਕਿਉਂ ਨਹੀਂ ਕੀਤੀ? ਮੈਨੂੰ ਪਤਾ ਮਾਮੇ ਅੱਗੇ ਫੋਨ ਕਰ ਦਾਂਗਾ ਨਾ, ਤੇ ਮੈਨੂੰ ਮਾਮੇ ਤੇ ਯਕੀਨ ਆ।
ਅੱਛਾ, ਅੱਛਾ, ਬੜਾ ਮਾਣ ਬਖਸ਼ਿਆ।
ਮਾਮਾ, ਅੱਜ ਭਲਾ 24 ਤਰੀਕ ਆ ਨਾ?
ਸਾਡੇ ਤਾਂ ਅੱਜ 25 ਹੋ ਗਈ, ਤੁਹਾਡੇ 24 ਹੋਣੀ ਸ਼ਾਇਦ ਉੱਥੇ।
ہاں، اج تے 24 آ۔
نہیں، تہاڈے 24 ہونی اے نا، ساڈے تے 25 ہو گئی نا فیر۔ Canada دا تینوں پتہ اک دن پچھے نہیں ہیگا۔
اوہ تاں ہیگا ماما۔ تے ماما گل ایداں سی نا کہ میں فون تہانوں ایداں کیتا، تہاڈا ضروری گل آ، ذمہ داری تہانوں دینی سی تاں میں، تے گل اپنے دوناں چ رہنی چاہیدی اے، کسے اگے گل نہیں کرنی تیجے بندے اگے۔
Canada ٹائم کنا ہو گیا بھلا ہن؟
ہن تاں ٹائم ہو گیا مطلب کہ 2 وجے نیں۔
کیہڑے 2 وج گئے؟
رات دے 2 وجے ماما۔
Canada رات دے 2 وج گئے؟
ہاں جی، ہاں جی۔
اچھا، چلو ٹھیک اے، ٹھیک اے، ٹھیک اے۔ ہاں، تسیں کی کہندا پیا بیٹا؟
ہاں ماما، گل ایداں سی نا کہ جیہڑا اپنا ایجنٹ نہیں، جیہڑا چنڈی گڑھ والا گرجنٹ۔
چنڈی گڑھ والا گرجنٹ؟
ایجنٹ میں جاندا ماما جی، تسیں نہیں جاندے۔
اچھا، اچھا، تسیں، میں کہیا اچھا ایجنٹ، میں کہیا گرجنٹ کہندے جی۔
ہاں، ایجنٹ۔ اوہدے کولوں ویزا لیا سی نا ماما جی نا، کیونکہ کل اوہناں دی کوئی بےبے دا آپریشن آ تے آپاں اوہناں نوں کوئی گردے دا، ہارٹ دا مسئلہ وا، تے کیونکہ آپاں اوہنوں دینا سی۔
گردیاں دا کہ ہارٹ دا؟
گردیاں دا۔
تے بس آپاں اوتھے PGI phone کر دینے چنڈی گڑھ، اوہ کتھے ہیگے، کتھے نیں اوہ؟
ماما، پوری گل تاں میری سن لو۔ گل ایداں سی نا، کیونکہ اوہناں مینوں کیتا کل فون۔ اچھا۔ تے میرے کول منگدا پیا سی 3 لکھ روپیہ۔ میں کہیا، ویرے، جیہڑے میں تیرے دینے آ 2 لکھ روپیہ، اوہ تینوں میں کسے پنجاب توں کسے کول لے کے دے داں گا۔ تے تسیں اوہنوں آہی شو کرانا کہ پیسے میں اپنے کولوں دے رہیا، میرے بھانجے نے پیسے نہیں بھیجے۔ میں ایتھوں تیرے کول پیسے تیرے کھاتے چ پاواں گا۔ اپنا بھلا کھاتہ کیہڑے بینک چ آ؟
کھاتہ اپنا ہیگا، HDFC وی ہیگا، سارے بینکاں چ نیں کھاتے تاں۔
نہیں، نہیں، جیہڑا اپنے کول چلدا اوہ کیہڑے بینک چ آ؟
سارے ای چلدے نیں راجے، کھاتے تاں تن چار بینکاں دے نا الگ الگ۔
اچھا ماما، کوئی گل نہیں نا، آپاں کوئی اوتھوں پانا سی، کوئی 5 لکھ روپیہ ہیگا۔ چل تسیں ایداں کریو، 2 لکھ روپیہ اوہنوں دے دیو کڈھا کے، باقی 3 بچ جائے گا۔ توں اپنے کول رکھیں، جے تینوں کوئی لوڑ پے جاوے، توں کڈھا کے ورت لئیں، کوئی نہیں، کسے چیز the tension نہ لویں، ٹھیک اے نا؟ اچھا۔ تے میرے گھر تک گل نہ جاوے۔
کیویں؟
میں کہیا ایتھوں میں پانا 5 لکھ روپیہ تے توں 2 لکھ روپیہ اوہنوں دے دئیں کڈھا کے۔ تینوں میں نمبر دیواں گا ایجنٹ دا، یا توں اوہنوں گھرے بلا لئیں یا توں اوہدے ਖਾਤੇ پوا دئیں۔ دینے آپاں اوہنوں کل ای آ۔
اچھا، اچھا، اچھا۔ کوئی گل نہیں، کوئی گل نہیں، کوئی گل نہیں، آپاں رکھ لاں گے یار، تیرا مان تان توں کرنا، جے توں نہیں شو کرنا تاں کوئی ਗੱਲ نہیں۔
ہاں، دیکھو ماما جی، گل میں کسے اگے گل نہیں کیتی، بس تہاڈے اگے جے کیتی آ۔ تے مینوں کھاتے دی فوٹو ہن کنے منٹ چ بھیجو گے؟ فیر میں تہانوں ہائے دا میسج کر دیندا واٹس ایپ تے۔ اچھا۔ ایہہ نمبر اپنے کول چلدا یا گھرے چلدا؟
نہیں، نہیں، واٹس ایپ چلدا اے۔
ایہہ نمبر میں کہیا گھرے فیملی چ چلدا یا تہاڈے کول آپ رہندا؟
نہیں، میرے کول ای رہندا اے کہ میں نمبر دس آپ چکاں گا، میں دس کیوں ہن۔
چل فیر تسیں مینوں کنے کو منٹ چ کاپی دی فوٹو سینڈ کرو گے، فیر میں تہانوں میسج کردا ہائے دا۔
نہیں، میری ਗੱਲ سن، تے توں تاں کہندا سی یار آپاں ایدھر آنا، جنم دن آپاں ایدھر مناواں گے، تے توں ہن دس کمال ہو گئی اے۔
ਯਾਰ ਮਾਮਾ, ਟੈਨਸ਼ਨ ਆ ਬਣ ਗਈ ਯਾਰ, ਜੇ ਉਹਨੂੰ ਮੈਂ ਪੈਸੇ ਨਾ ਦਿੱਤੇ ਨਾ, ਤੇ ਬੰਦਾ ਮੇਰੇ ਤੇ ਕੱਲ੍ਹ ਨੂੰ ਯਕੀਨ ਨਹੀਂ ਕਰੂਗਾ।
ਉਹ ਤਾਂ ਗਲ ਉਹ ਤਾਂ ਕਰ ਲੈਣਾ ਖਸਮਾਂ ਖਾਣਿਆ, ਉਹ ਤੇ ਕਰ ਲਾਂਗੇ, ਮੈਂ ਕਾਪੀ ਪਾ ਦੇਣਾ। ਮੈਂ ਤਾਂ ਵੈਸੇ ਕਹਿੰਦਾ ਪਿਆ ਵੀ ਤੂੰ ਕਹਿੰਦਾ ਸੀ ਨਾ ਆਪਾਂ ਜਨਮ ਦਿਨ ਇੱਧਰ ਮਨਾਵਾਂਗੇ।
ਕੋਈ ਗੱਲ ਨਹੀਂ ਮਾਮਾ, ਜਿੱਧਰ ਤੁਸੀਂ ਕਹਿ ਦਿਓਗੇ, ਭਾਵੇਂ ਆਪਣੇ ਘਰ ਕਹਿ ਦਿਓ ਜਾਂ ਫਿਰ ਮੇਰੇ।
ਭਲਾ ਤੂੰ ਕਿੰਨੇ ਸਾਲਾਂ ਦਾ ਹੋ ਗਿਆ ਕਾਕਾ ਭਲਾ, ਤੇਰੇ ਕਿੰਨਵਾਂ ਜਨਮ ਦਿਨ ਹੈ?
ਮੈਂ ਇਹਨੂੰ ਤਾਂ ਬਾਹਰ ਆਏ ਨੂੰ ਤਾਂ ਹੋ ਗਏ ਕੋਈ 3-4 ਸਾਲ ਆਏ ਨੂੰ।
ਅੱਛਾ, ਨਹੀਂ ਵੈਸੇ ਕਿੰਨੇ ਸਾਲ ਹੋ ਗਈ ਤੇਰੀ ਉਮਰ? ਉਹ ਛੋਟਾ ਜਿਹਾ ਸੀ ਤੂੰ ਯਾਰ ਉਦੋਂ।
<laughs> ਨਹੀਂ ਨਾ ਮਾਮਾ ਜੀ, ਸਾਲ ਮੇਰੀ ਤਾਂ ਉਮਰ ਹੋ ਗਈ ਯਾਰ ਕੋਈ ਮਤਲਬ ਕਿ 13, 13.5, 14 ਸਾਲ ਕੁ ਹੋਈ ਮਾਮਾ।
ਅੱਛਾ, ਸ਼ੈਤਾਨ ਬੜਾ ਹੋ ਗਿਆ ਨਾ। ਬੜਾ ਸ਼ੈਤਾਨ ਹੋ ਗਿਆ ਨਾ, ਬਾਹਲਾ ਤੇਜ਼ ਹੈ ਨਾ।
ਮਾਮਾ ਜੀ, ਹੁਣ ਕਿੰਨੇ ਕੁ
ਓ ਯਾਰ, ਮਾਮੇ ਦੀ ਢੂਈ ਮਾਰ ਤੂੰ ਮਿੰਟਾਂ ਦੀ, ਉਹ ਤਾਂ ਕਰ ਲੈਨੇ ਹੁਣ, ਮੈਂ ਹੁਣ ਵੈਸੇ ਹੀ ਭੇਜ ਦੇਣਾ, ਤੂੰ ਮੈਨੂੰ ਸਵੇਰੇ ਪਾ ਦੇਈਂ, ਕੋਈ ਗੱਲ ਹੀ ਨਹੀਂ। 2 ਲੱਖ ਰੁਪਏ ਦੀ ਕਿਹੜੀ ਗੱਲ ਆ, ਤੂੰ ਮਾਮੇ ਦੱਸ, ਮਾਮਾ ਤੇਰਾ ਕਰ ਨਹੀਂ ਸਕਦਾ? ਤੂੰ ਐਂ ਕਰ, ਉਹਨਾਂ ਦਾ ਮੈਨੂੰ ਕੋਈ ਫੋਨ ਨੰਬਰ ਦੇ ਤੇ ਮੈਂ ਉਹਨਾਂ ਦੇ ਖਾਤੇ ਸਿੱਧਾ 2 ਲੱਖ ਰੁਪਏ ਪਾ ਦੇਣਾ, ਤੂੰ ਸਵੇਰੇ ਦੇ ਦੀਂ ਮੈਨੂੰ, ਕੋਈ ਗੱਲ ਨਹੀਂ।
ਨਹੀਂ ਨਹੀਂ ਮਾਮਾ, ਤੁਹਾਡਾ ਬੜਾ ਅਹਿਸਾਨ ਆ ਮੇਰੇ ਉੱਤੇ।
ਉਹ ਹਿੱਸਾ ਤਾਂ ਯਾਰ ਤੂੰ ਸਵੇਰੇ ਭਾਵੇਂ 10 ਲੱਖ ਪਾ ਦੀਂ, ਮੈਂ 2 ਲੱਖ ਇੱਕ ਲੋੜ ਹੈ, ਆਪਾਂ ਪਾ ਦਿੰਨੇ ਆਂ ਉੱਥੇ। ਮੈਂ ਬੰਦਾ ਭੇਜ ਦੇਣਾ ਸਿੱਧਾ, ਚੰਡੀਗੜ੍ਹ ਸਾਰੀ ਦੁਨੀਆ ਜਾਣਦੀ ਆ, ਉੱਥੇ ਸਪੈਸ਼ਲ ਦੇ ਕੇ ਆ ਜਾਣਗੇ ਪੈਸੇ ਉਹਨਾਂ ਨੂੰ, ਕੈਸ਼ ਪੇਮੈਂਟ।
ਮਾਮਾ, ਦੇਣੇ ਕੱਲ੍ਹ ਹੀ ਆ ਉਹਨੂੰ?
ਉਹ ਕੱਲ੍ਹ ਸਵੇਰੇ ਦੇ ਦਿਆਂਗੇ, ਗੱਲ ਹੀ ਕੋਈ ਨਹੀਂ।
ਆਪਣੇ ਗੂਗਲ ਪੇ, ਫੋਨ ਪੇ 'ਚ ਕਿੰਨੇ ਕੁ ਪਏ ਹੋਣੇ ਪੈਸੇ?
ਪੈਸੇ ਬੜੇ ਪਏ ਨੇ ਪੁੱਤਰਾ, ਕਮਾਲ ਹੋ ਗਈ, ਭਾਵੇਂ 20 ਲੱਖ ਰੁਪਈਆ ਤੈਨੂੰ, ਬਾਸਮਤੀ ਪੱਕਿਆ 15 ਕਿੱਲੇ ਆਪਣੇ ਇਸ ਵਾਰੀ।
ਕਿੰਨੇ ਕੁ ਪਏ ਹੋਣੇ ਗੂਗਲ ਪੇ 'ਚ?
9.5 ਲੱਖ ਰੁਪਈਆ ਹੈਗਾ ਇੱਕ ਗੂਗਲ ਪੇ ਖਾਤੇ 'ਚ।
ਹੈਂ?
9.5 ਲੱਖ ਹੀ ਹੈਗਾ ਬਸ ਇੱਕ ਖਾਤੇ 'ਚ ਤਾਂ, ਬਾਕੀ ਇੱਕ ਖਾਤਾ ਦੂਜਾ ਹੈਗਾ ਲਿਮਟ ਵਾਲਾ, ਉਹਦੇ ਜ਼ਿਆਦਾ ਹੋਣੇ ਆ।
ਤੇ ਮਾਮਾ ਜੀ, ਤੁਸੀਂ ਫਿਰ ਮੈਨੂੰ ਖਾਤੇ ਦੀ ਫੋਟੋ ਪਾ ਦਿਓ ਨਾ, ਕਿੰਨੇ ਮਿੰਟ 'ਚ ਸੈਂਡ ਕਰੋਗੇ?
ਯਾਰ ਕਮਾਲ ਹੋ ਗਈ, ਮੈਂ ਤੈਨੂੰ ਕੀ ਪੁੱਛਣ ਡਿਆ ਵੀ ਤੂੰ ਸ਼ੈਤਾਨ ਬੜਾ ਹੋ ਗਿਆ ਯਾਰ, ਤੇ ਗੱਲਾਂ ਬੜੀ ਸਿਆਣੀ ਕਰਦਾ ਹੁਣ, ਉਦੋਂ ਤੋਂ ਤਾਂ ਉੱਲੂ ਲਾਏ ਸੀ।
ਐ ਯਾਰ ਮਾਮਾ, ਹੁਣ ਤੁਹਾਡੀ ਮਰਜ਼ੀ ਆ ਯਾਰ, ਵੇਖ।
ਲੈ ਮਰਜ਼ੀ ਨਾ ਯਾਰ, ਕਮਾਲ ਹੈ। ਤੂੰ ਨਿੱਕਾ ਜਿਹਾ ਸੀ 3 ਸਾਲਾਂ ਦਾ, ਤੇਰਾ ਸੀਂਢ ਵਗਦਾ ਹੁੰਦਾ ਸੀ ਇੱਥੇ, ਹੈ ਨਾ? ਤੇ ਗਲੀ ਦੇ ਵਿੱਚ ਤੂੰ ਭੱਜਾ ਫਿਰਨਾ, ਨਿੱਕਰ ਤੇਰੇ ਪਾਈ ਨਹੀਂ ਹੁੰਦੀ ਸੀ, ਮੈਂ ਤੇਰੇ ਮਗਰ ਮਗਰ ਹੋਣਾ। ਤੂੰ ਬੜੀਆਂ ਸਿਆਣੀਆਂ ਗੱਲਾਂ ਕਰਦਾ ਹੁਣ, ਹੈ ਨਾ?
ਉਹੀ ਗੱਲ ਯਾਰ ਮਾਮਾ ਜੀ, ਵਕਤ ਵਕਤ ਹੀ
ਵਕਤ ਵਕਤ ਯਾਰ, ਵਾਕਈ ਯਾਰ, ਬੱਚੇ ਜਵਾਨ ਹੁੰਦਿਆਂ ਨਹੀਂ ਪਤਾ ਲੱਗਦਾ। ਤੂੰ 13 ਸਾਲਾਂ ਦਾ ਵੇਖ ਲੈ ਨਾ, ਤੇ ਉਦੋਂ ਤੂੰ ਕਿੰਨਾ ਤੂੰ
ਚਲੋ ਮਾਮਾ ਜੀ, ਹੁਣ ਮੇਰੀ ਉਹਨਾਂ ਦੀ ਕਾਲ ਆ ਰਹੀ, ਹੁਣ ਮੈਨੂੰ ਕਿੰਨੇ ਕੁ ਮਿੰਟ ਤੱਕ
ਤੂੰ ਕੋਈ ਨਹੀਂ, ਤੂੰ ਬੇਟੇ ਕਾਲ ਸੁਣ ਲੈ ਉਧਰ, ਫਿਰ ਮੈਨੂੰ ਕਰ ਲਈਂ, ਕੋਈ ਨਹੀਂ ਹੈ, ਮੈਂ ਵਿਹਲਾ ਹੀ ਬੈਠਾ। ਸੁਣ ਲੈ, ਉਹ ਫੋਟੋ ਵੀ ਪਾ ਦੇਣਾ, ਤੂੰ ਉਹਨਾਂ ਨਾਲ ਗੱਲ ਕਰ ਲੈ ਤੇ ਮੈਨੂੰ ਫੋਨ ਕਰ ਤੇ ਕਿੱਥੇ ਪੈਸੇ ਫੜਾਣੇ ਨੇ, ਮੈਂ 2 ਲੱਖ ਰੁਪਈਆ ਫੜਾ ਦੇਣਾ ਜਾਂ ਕੈਸ਼ ਪਾਣਾ, ਗੂਗਲ ਪੇ ਪਾ ਦੇਣਾ, ਠੀਕ ਹੈ?
ਮਾਮਾ ਜੀ, ਫੜਾਣੇ ਨਹੀਂ ਆ ਯਾਰ, ਮੇਰੀ ਗੱਲ ਤਾਂ ਸੁਣ ਪੂਰੀ।
ਹਾਂ।
ਫੜਾਣੇ ਨਹੀਂ ਆ, ਤੁਸੀਂ ਮੈਨੂੰ ਅਕਾਊਂਟ ਦੀ ਫੋਟੋ ਭੇਜੋ ਤੇ ਮੈਂ ਤੁਹਾਨੂੰ ਮੈਸੇਜ ਕਰਦਾ, ਫਿਰ ਮੈਂ ਤੁਹਾਨੂੰ ਪੂਰੀ ਦੱਸਦਾ ਕਿੱਥੇ ਆਪਾਂ ਦੇ ਕੇ ਆਣੇ ਆ।
ਠੀਕ ਹੈ, ਤੂੰ ਉਧਰ ਗੱਲ ਕਰ ਲੈ, ਕੋਈ ਗੱਲ ਨਹੀਂ, ਮੈਂ ਓਨਾ ਚਿਰ ਮੈਂ ਪੁੱਛ ਲਾਂ ਗੂਗਲ।
ਮੈਂ ਗੱਲ ਤਾਂ ਕਰ ਲਾਂਗਾ, ਫਿਰ ਮੈਨੂੰ ਦੱਸ, ਫੋਟੋ ਮੈਨੂੰ ਭੇਜੇਗਾ ਕਿ ਨਹੀਂ? ਮੈਨੂੰ ਦੱਸ।
ਫੋਟੋ ਤਾਂ ਭੇਜ ਦੇਣਾ, WhatsApp ਹੁਣੇ ਭੇਜ ਦੇਣਾ, ਬਸ ਤੂੰ ਫੋਨ ਕੱਟੇਂਗਾ ਤਾਂ ਮੈਂ ਫੋਟੋ ਪਾ ਦੇਣੀ ਆ।
ਚਲੋ ਮੈਸੇਜ ਕਰ।
ਤੇ ਯਾਰ ਮੇਰੀ ਗੱਲ ਤਾਂ ਸੁਣ, ਡੈਡੀ ਤੇਰੇ ਦਾ ਕੀ ਹਾਲ ਹੈ, ਉਹ ਕਿੱਥੇ ਹੈ?
ਉਹ تاں گھرے آ ماما۔
ਘਰੇ ਹੈਗਾ?
ہاں جی، ہاں جی۔
اچھا، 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 اچھا۔ تے ممی؟
ہاں، ممی وی گھرے۔ میں تہاڈے نمبر تے نا میسج ਕੀਤਾ، ہائے چیک کرو، آ گیا تہاڈے نمبر تے۔
اوہ ہائے تاں آ ای ਜਾਣੀ اے۔ تے توں حال چال تاں سنا ٹبر دیاں، آدھیاں چھڈی جانا بنے آ۔
یار ماما۔
گل تاں کرا دے، ممی نال تاں گل کرا دے، بھین ساڈی نال۔
اوہ گھرے، میں Canada.
توں Canada تے کانفرنس لا دے، ਗੱਲ ਤਾਂ ਕਰਾ ਯਾਰ، کوئی تاں کدے گل بات ای نہیں ہوئی اوہناں نال۔
یار ماما، توں مینوں کھاتا پانا کہ نہیں پانا؟ سدھی گل دس فیر مینوں۔
لے، سدھی گل دس، مامے نال ایویں بولی دا ہوندا؟ سدھی گل دس، سوری۔